ਜੱਟ ਪੰਜਾਬੀ ਤੋਂ ਜੱਟ ਵਿਦਵਾਨ ਤੱਕ ਦਾ ਸਫ਼ਰ ਹੈ ਨਵਜੋਤ ਸਿੰਘ ਸਿੱਧੂ ਦਾ। ਕਹਿਣ ਦਾ ਭਾਵ ਕਿ ਹੁਣ ਉਹ ਇੱਕ ਵਿਦਵਾਨ ਵਜੋਂ, ਇੱਕ ਥਿੰਕਰ ਵਜੋਂ ਵੇਖੇ ਜਾ ਸਕਣਗੇ। ਹੁਣ ਤੱਕ ਉਹਨਾਂ ਨੂੰ ਵੱਖ-ਵੱਖ ਕਈ ਅਹਿਮ ਪੱਖਾਂ, ਪਹਿਲੂਆਂ ਉੱਤੇ ਵੇਖਿਆ ਗਿਆ, ਇੱਕ ਵੱਡੇ ਕ੍ਰਿਕਟਰ ਖਿਡਾਰੀ ਵਜੋਂ, ਜਿਨ੍ਹਾਂ ਦੀ ਕਹਿ ਸਕਦੇ ਹਾਂ ਕਿ ਆਪਣੇ ਸਮੇਂ ਦੀ ਧੁੰਮ ਵੀ ਰਹੀ। ਫਿਰ ਉਹਨਾਂ ਨੇ ਕਮੈਂਟਰੀ ਕੀਤੀ ਤੇ ਨਾਲ ਸਟੇਟ ਬੈਂਕ ਆਫ ਪਟਿਆਲਾ ਦੇ ਵਿੱਚ ਬਤੌਰ ਪੀਆਰਓ ਸੈਕਸ਼ਨ ਉਹਨਾਂ ਨੇ ਸੇਵਾਵਾਂ ਨਿਭਾਈਆਂ। ਇੱਕ ਵੇਲਾ ਆਇਆ, ਇੱਕ ਸ਼ੌਂਕ ਆਇਆ ਕਿ ਉਹਨਾਂ ਨੇ ਇੱਕ ਫਿਲਮ ਦੇ ਵਿੱਚ ਗਾਣਾ ਵੀ ਗਾਇਆ, ਮੈਂ ਹਾਂ ਜੱਟ ਪੰਜਾਬੀ। ਕਹਿਣ ਦਾ ਭਾਵ ਕਿ ਸ਼ਾਇਦ ਫਿਲਮ ਦਾ ਨਾਮ ਵੀ ਜੱਟ ਪੰਜਾਬੀ ਸੀ। ਖੈਰ, ਕਹਿ ਕਹਿਣ ਦਾ ਭਾਵ ਕਿ ਨਵਜੋਤ ਸਿੰਘ ਸਿੱਧੂ ਦੇ ਕਈ ਅਵੱਲੇ ਸ਼ੌਂਕ ਰਹੇ ਹੈ ਹੁਣ ਤੱਕ, ਤੇ ਉਹਨਾਂ ਨੇ ਸ਼ੌਂਕਾਂ ਦੇ ਵਿੱਚ ਖੁੱਲ੍ਹ ਕੇ ਆਪਣੀ ਜਿਹੜੀਆਂ ਸੇਵਾਵਾਂ ਵੀ ਅਰਪਿਤ ਕੀਤੀਆਂ ਨੇ। ਲਾਫਟਰ ਸ਼ੋਅ ਕਪਿਲ ਸ਼ਰਮੇ ਦੇ ਵਿੱਚ ਉਹਨਾਂ ਦੇ ਹਾਸੇ ਠੱਠੇ ਕੌਮਾਂਤਰੀ ਪੱਧਰ ਉੱਤੇ ਚਰਚਾ ਦਾ ਹਿੱਸਾ ਬਣੇ ਰਹੇ। ਲੋਕਾਂ ਨੇ ਡਿੱਠ ਬੈਠ ਕੇ ਉਹ ਵੇਖੇ ਤੇ ਹਾਸਿਆਂ ਦਾ ਜਿਹੜਾ ਆਨੰਦ ਵੀ ਮਾਣਿਆ।